ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਿੱਧੂ ਚੱਕ ਵਾਲਾ YouTube channel ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਤੇ ਸੰਧੂ ਸਾਹਿਬ ਤੇ ਇੱਧਰ ਤਰਨਦੀਪ ਸਿੰਘ ਜੀ ਤੇ ਦੋਨੇ ਸੰਧੂ ਸਾਹਿਬ ਹੀ ਆ, ਤੇ ਇੱਧਰ ਬਾਈ ਜੀ ਨੇ ਸਾਡੇ।
ਇੱਧਰ ਵੀ ਸੰਧੂ ਸਾਹਿਬ ਹੀ ਆਈ। ਆ ਬਾਈ ਜੀ ਨੇ ਵਲੌਗ ਸ਼ੇਅਰ ਕਰਿਆ ਕਰੋ ਬਾਈ।
ਤੇ ਹਾਂ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੇ ਵੀਰੇ ਅੱਜ ਲੈਂਟਰ ਦੀ ਤਿਆਰੀ ਆ ਤੇ ਮੈਂ ਲੈਂਟਰ ਪਾਉਣ ਲੱਗਿਆ ਵੀਰ ਕੇ ਘਰੇ।
ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਸ਼ੇਅਰ,
ਤੇ ਬਹੁਤ ਦਿਨ
ਹਾਂ
ਵੱਧ ਤੋਂ ਵੱਧ ਕਮੈਂਟ।
ਦਾ ਬਹੁਤ ਦਿਨ ਦਾ ਸੀਗਾ ਵੀ ਲੈਂਟਰ ਦੀ ਤਿਆਰੀ ਕਰੀ ਜਾਂਦੇ ਆ, ਤੇ ਅੱਜ ਸਮਾਂ ਆਈ ਗਿਆ ਵੀ ਲੈਂਟਰ ਪਾਉਣ ਲੱਗੇ ਆ।
ਹਾਂ
ਬੰਦੇ ਸਾਰੇ ਆ ਚੁੱਕੇ ਨੇ, ਮਸ਼ੀਨ ਟਿਕੀ ਆ ਇੱਥੇ, ਤੇ ਹੁਣ ਬਸ
ਹਾਂ
ਬਾ ਹੁਣ ਕਾਰਵਾਈ ਸ਼ੁਰੂ ਹੋਣ ਲੱਗੀ ਆ ਜੀ ਬਸ।
ਪ੍ਰਸ਼ਾਦਾ ਪਾਣੀ ਛਕ ਕੇ ਲੈਂਟਰ ਪਾਉਣ ਲੱਗੇ ਆ।
ਤੇ ਲੈਂਟਰ ਵਾਲੀ ਮਸ਼ੀਨ ਤੁਹਾਨੂੰ ਦਿਖਾ ਦਿੰਦੇ ਹਾਂ, ਲੈਂਟਰ ਵਾਲੀ ਮਸ਼ੀਨ ਫਿੱਟ ਕਰ ਚੁੱਕੇ ਆ ਇੱਧਰ।
ਆ ਵੀ ਆਹ ਨਵੇਂ ਤਰ੍ਹਾਂ ਦੀ ਆਈ ਹੈ ਇੱਕ।
ਤੇ ਹਾਂ, ਤੇ ਇਧਰੋਂ ਡਰਮ ਵੀ ਪਾਣੀ ਵਾਲਾ ਰੈਡੀ ਹੋ ਚੁੱਕਿਆ ਤੇ ਇਹਦੇ ਵਿੱਚ ਪਾਈਪ ਲੱਗ ਚੁੱਕੀ ਆ, ਤੇ ਉਧਰੋਂ ਮੋਟਰ ਕਸਣ ਦੀ ਤਿਆਰੀ ਹੋ ਚੁੱਕੀ ਆ। ਤੇ ਤੁਹਾਨੂੰ ਦਿਖਾਉਣੇ ਆ, ਤੇ ਲੈਂਟਰ ਪੈਣ ਲੱਗਿਆ। ਇੱਧਰ ਸਾਰੀ ਸੰਗਤ, ਸਾਰੇ ਜੋ ਵੀ ਭਰਾ ਜਿਨ੍ਹਾਂ ਨੇ ਹੈਲਪ ਕਰਨੀ ਲੈਂਟਰ ਪਾਉਣ ਦੇ ਲਈ, ਉਹ ਵੀ ਇੱਥੇ ਪਹੁੰਚ ਚੁੱਕੇ ਆ। ਤੇ ਬਾਬਾ ਜੀ ਨੇ ਬਹੁਤ ਸਹਿਯੋਗ ਕੀਤਾ ਨੀਂਹ ਤੋਂ ਲੈ ਕੇ ਐਂਡ ਤੱਕ। ਤੇ ਇੱਧਰ ਮਿਸਤਰੀ ਸਾਹਿਬ ਪੈਪ ਨੂੰ ਫੜੀ ਬੈਠੇ ਆ, ਤੇ ਉਧਰੋਂ ਸੀਮੈਂਟ ਦੇ ਗੱਟੇ ਵੀ ਪਹੁੰਚ ਚੁੱਕੇ ਆ।
ਵਾਹਿਗੁਰੂ।
ਤੇ ਹਾਂ, ਤੇ ਬੱਜਰੀ, ਰੇਤਾ ਸਾਰਾ ਕੁਛ।
ਤੇ ਉਹ ਉਹ ਲੰਗਰ ਵਾਲਾ ਵੀ ਆ ਗਿਆ ਉਧਰ ਵੀ ਵਿਖਾਣਾ, ਲੰਗਰ ਵਾਲਾ ਵੀ ਆ
ਹਾਂ ਹਾਂ
ਉਹ
ਹੋਰ ਪ- ਲੰਗਰ ਪ੍ਰਸ਼ਾਦਾ
ਗਿਆ।
ਲੰਗਰ ਆ ਗਏ।
ਹਾਂ, ਤੇ ਪ੍ਰਸ਼ਾਦੇ ਵਾਲਾ ਗੱਡੀ ਵੀ ਆ ਚੁੱਕੀ ਆ।
ਛਕਾ ਕੇ।
ਤੇ ਇੱਧਰ ਸੀਮੈਂਟ, ਬੱਜਰੀ, ਰੇਤਾ ਸਾਰਾ ਕੁਛ ਆ ਚੁੱਕਿਆ। ਤੇ ਇੱਧਰ ਭੁੱਟੋ ਬਾਈ ਜੀ ਨੇ ਟੈਂਕੀ ਵੀ ਪਾਣੀ ਵਾਲੀ ਭੇਜਤੀ ਆ। ਤੇ ਇੱਧਰ ਬਾਈ ਰੈਡੀ ਹੋ ਰਹੇ ਆ, ਹੱਥ ਹੁੱਥ ਧੋ ਰਹੇ ਆ, ਪ੍ਰਸ਼ਾਦਾ ਪਾਣੀ ਖਾਣਗੇ ਪਹਿਲਾਂ। ਤੇ ਉਧਰ ਰੇਹੜੀਆਂ ਵੀ ਰੈਡੀ ਆ, ਹਨਾ। ਤੇ ਹਾਂ, ਆਹ ਦੇਖੋ ਹੈਂਡ ਵਾਸ਼ਿੰਗ ਹੋ ਰਹੇ ਆ।
ਬਾਈ ਨੇ ਵੀ ਬੱਠਲ ਚੱਕਣਾ, ਬਸ ਥੋੜੀ ਜਿਹੀ ਵੇਟ ਕਰੋ, ਬਣਾਵਾਂਗੇ ਵੀਡੀਓ।
ਤੇ ਉਧਰ ਬਾਈ ਟੈਂਕੀ ਦੇ ਉੱਪਰ ਮੋਟਰ ਫਿੱਟ ਕਰ ਰਹੇ ਆ, ਹਨਾ। ਇੱਧਰ ਸਾਡੇ ਤਾਇਆ ਜੀ ਸਤਿਕਾਰਯੋਗ ਖੜੇ ਆ ਤੇ ਸੁਪਰਵਿਜ਼ਨ ਕਰ ਰਹੇ ਆ ਸਾਰੀ ਲੈਂਟਰ ਦੀ।
ਆਹ ਤਾਰਾਂ ਸਾਂਭ ਦੋ ਬਈ ਆਪਣੀਆਂ।
ਤੇ ਤੇ ਤਾਰਾਂ ਤੂਰਾਂ ਕਹਿੰਦੇ ਸਾਂਭ ਦਿਓ ਭਾਈ। ਤੇ ਇੱਧਰ ਬਾਈ ਰਜਿੰਦਰ ਸਿੱਧੂ ਸਾਹਿਬ, ਸੰਧੂ ਸਾਹਿਬ, ਤੇ ਇੱਧਰੋਂ ਸਾਰਾ ਤੁਹਾਨੂੰ ਮੈਂ ਵਿਖਾਉਣੇ ਆ।
ਲਾ ਦੇ ਵੀ ਤਾਰ।
ਇਸ ਵਲੌਗ ਨੂੰ ਐਂਡ ਤੱਕ ਦੇਖਿਓ ਜੀ।
ਬਾਬਾ ਜੀ ਨੇ ਹੁਣ ਸਿੱਟਣ ਹੀ ਲੱਗਣਾ।
ਤੇ ਬਾਈ ਬਲਰਾਜ ਸਿੰਘ ਜੀ, ਜਿਨ੍ਹਾਂ ਦੇ ਹੱਥ ਲੱਗੇ ਆ ਇਸ ਇੱਟਾਂ ਨੂੰ, ਜਿਨ੍ਹਾਂ ਨੇ ਨੀਂਹ ਤੋਂ ਸ਼ੁਰੂ ਕਰਕੇ ਐਂਡ ਤੱਕ ਜਿਹੜਾ ਬਹੁਤ ਸਾਫ਼ ਸੁਥਰਾ ਕੰਮ ਕੀਤਾ। ਤੇ ਜੇ ਤੁਸੀਂ ਵੀ ਵਧੀਆ ਕੰਮ ਕਰਾਉਣਾ ਚਾਹੁੰਦੇ ਹੋ ਤੇ ਕਮੈਂਟ ਬਾਕਸ ਦੇ ਵਿੱਚ ਇਹਨਾਂ ਦਾ ਤੁਹਾਡਾ ਨੰਬਰ ਛੱਡ ਦਿਆਂਗੇ, ਤੁਸੀਂ ਇਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਤੇ ਬਹੁਤ ਵਧੀਆ ਕੰਮ ਕੀਤਾ। ਤੇ ਆਹ ਸਾਰੇ ਬਾਈ, ਸਾਰੇ ਬਾਈਆਂ ਦਾ ਬਹੁਤ ਸਹਿਯੋਗ ਰਿਹਾ, ਇਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ। ਤੇ ਸੰਧੂ ਸਾਹਿਬ ਸੁਪਰਵਿਜ਼ਨ ਕਰ ਰਹੇ ਆ ਇੱਧਰੋਂ। ਤੇ ਆਹ ਮਸ਼ੀਨ ਆ ਲੈਂਟਰ ਪਾਉਣ ਵਾਲੀ, ਤੇ ਆਹ ਤਕਰੀਬਨ ਫਿੱਟ ਹੋ ਚੁੱਕੀ ਸਾਰੀ, ਹਨਾ। ਤੇ ਆਹ ਦੇਖੋ, ਇਹ ਜਲਦੀ ਹੀ ਪੰਜ ਸੱਤ ਮਿੰਟਾਂ ਦੇ ਵਿੱਚ ਮਸ਼ੀਨ ਸ਼ੁਰੂ ਹੋ ਜਾਊਗੀ। ਲਓ ਜੀ, ਲੈਂਟਰ ਪਾਉਣ ਦੀ ਤਿਆਰੀ ਹੋ ਰਹੀ ਆ ਤੇ ਬਸ ਮਸ਼ੀਨ ਚੱਲਣ ਵਾਲੀ ਆ। ਡਰਮ ਦੇ ਵਿੱਚ ਵੀ ਪਾਣੀ ਆ ਚੁੱਕਿਆ। ਤੇ ਆਹ ਦੇਖੋ, ਡਰਮ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਤੇ ਮਸ਼ੀਨ ਰੈਡੀ ਆ, ਬੰਦੇ ਸਾਰੇ ਰੈਡੀ ਆ, ਮਿਸਤਰੀ ਵੀ ਰੈਡੀ ਆ। ਤੇ ਆਹ ਦੇਖੋ,
ਯਾਰ ਵੱਡਾ ਬੱਟਰ ਲੈ ਦੋ ਬਈ। ਬਾਈ ਵੱਡਾ ਬੱਟਰ।
ਹਾਂ, ਅੱਜ ਦਾ ਨੈਚੁਰਲ ਬਲੌਗ ਬਣਨ ਲੱਗਾ। ਬਾਈ ਵਾਈਬ੍ਰੇਟਰ ਲੈ ਕੇ ਆ ਰਿਹਾ, ਸਾਰੇ ਬੰਦੇ ਰੈਡੀ ਆ। ਆਹ ਦੇਖੋ, ਹਾਂ।
ਆ ਬਾਈ ਦਾ ਦਿਖਾਓ ਯਾਰ, ਜਿਹੜਾ ਬਾਈ ਬਲੌਗ ਪਾਉਂਦਾ ਹੁੰਦਾ।
ਤੁਸੀਂ ਬੱਜਰੀ ਦੇਖ ਰਹੇ ਹੋ, ਭੁੱਟੇ ਦੀ ਦੁਕਾਨ ਤੋਂ ਆਈ ਹੈ ਬੱਜਰੀ ਇਹ। ਨਵਜੋਤ ਸਿੱਧੂ ਦੀ ਕਮੈਂਟਰੀ ਕਰ। ਬੱਜਰੀ ਆ ਇਹ, ਤੇ ਮਸ਼ੀਨ ਵੀ ਆਹ ਪਾਣੀ ਵਾਲਾ ਸਮਾਨ ਪ੍ਰਬੰਧ ਇਹ ਵੀ ਭੁੱਟੋ ਦਾ, ਰੇਤਾ ਭੁੱਟੋ ਤੋਂ ਆਇਆ, ਤੇ ਅਲਟਰਾ ਟਰੈਕ ਦਾ ਆਪਾਂ ਸੀਮੈਂਟ ਵਰਤਦੇ ਆ। ਤੇ ਸਾਰੀ ਸੁਪਰਵਿਜ਼ਨ ਹੋ ਰਹੀ ਹੈ, ਸਾਰਾ ਪਰਿਵਾਰ ਖੜਾ ਇੱਥੇ। ਤੇ ਬਾਹਰ ਲੈਂਟਰ ਸ਼ੁਰੂ ਕਰਨ ਲੱਗੇ ਆ, ਤਕਰੀਬਨ ਦੋ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਤਿੰਨ ਸਾਢੇ ਤਿੰਨ ਘੰਟਿਆਂ ਦਾ ਪ੍ਰੋਜੈਕਟ ਆ। ਤੇ ਵੀਡੀਓ ਨੂੰ ਐਂਡ ਤੱਕ ਤੁਸੀਂ ਜਰੂਰ ਦੇਖੋ, ਲਾਸਟ ਤੱਕ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨਾਂ ਨੇ ਨਹੀਂ ਕੀਤਾ, ਤਾਂ ਜੋ ਜਦੋਂ ਅਸੀਂ ਕੋਈ ਵੀਡੀਓ ਪਾਈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਿੱਧਾ ਮਿਲ ਸਕੇ। ਤਾਂ ਦੇਖੋ ਕੰਟੀਨਿਊ ਵਲੌਗ ਤੱਕ।
ਹਾਂ ਲੋ ਵੀਰੇ, ਸਟਾਰਟ ਹੋ ਚੁੱਕਿਆ ਕੰਮ ਲੈਂਟਰ ਦਾ ਤੇ ਬਾਈ ਹੁਣੀ ਆ ਜਿਹੜੇ ਬਾਹਰ ਤੇ ਖੜੇ ਆ ਤੇ ਬਸ ਸਟਾਰਟਿੰਗ ਆ ਹੁਣ ਜਮਾ, ਤੇ ਬੱਠਲ ਚੱਕੀ ਜਾਂਦੇ ਆ ਰੇਤਾ ਬਜਰੀ ਸੀਮੈਂਟ ਦਾ। ਬਾਈ ਵੱਲ ਕਰ ਮਾੜਾ ਜਿਹਦਾ ਵਲੌਗ ਹੈ ਯਾਰ, ਸੋਹਣੇ ਨਹੀਂ ਲੱਗਦੇ ਵਿੱਚ ਉਹਨੇ। ਵੇਖੋ ਬਾਈ ਦੀ ਬਾਈ ਦੀ ਬਾਜ ਵਰਗੀ ਅੱਖ ਆ ਪੂਰੀ, ਐ ਗਿਣਤੀ ਕਰੀ ਜਾਂਦੇ ਆ ਟੈਨਸ਼ਨ ਐ। ਅੱਖ ਵੇਖੋ ਬਾਈ ਦੀ, ਲਾਲ ਆ ਪੂਰੀ ਐ ਬਾਜ ਵਾਂਗੂ।
ਹਾਂ,
ਉਹ ਵੇ ਐ ਪੂਰਾ ਧਿਆਨ ਦਿੰਦਾ ਵੀ ਕੋਈ ਕੰਮ ਕਰਦਾ ਕਿ ਨਹੀਂ। ਇੱਥੇ ਰੱਖ।
ਰਾਮਪ੍ਰੀਤ ਬਾਈ ਨੂੰ ਕਹਿ ਕੇ ਤਾਰ ਉੱਚੀ ਕਰਾ ਦੇ। ਹਾਂ,
ਕਿਹੜੇ ਬਾਈ ਨੂੰ?
ਬਲਵਿੰਦਰ ਬਾਈ ਨੂੰ ਕਹਿ ਦੇ।
ਆ ਵੀਰੇ ਸਾਡਾ ਬੰਦਾ ਤਾਰ ਫੜੀ ਖੜਾ, ਠੀਕ ਹੈ। ਇਹਨੂੰ ਕਹਿੰਦੇ ਜਿੰਨਾ ਚਿਰ ਲੈਂਟਰ ਨਹੀਂ ਪੈਂਦਾ ਕਿ ਉਹਦਾ ਐਂ ਖੜਨਾ।
ਲਓ ਜੀ, ਲੈਂਟਰ ਸਾਡਾ ਪੈ ਚੁੱਕਿਆ ਤੇ ਇਹਨਾਂ ਨੇ ਰੇਹੜੀਆਂ ਧੋਣੀਆਂ ਸ਼ੁਰੂ ਕਰ ਦਿੱਤੀਆਂ ਹੈ ਤੇ ਰੇਹੜੀਆਂ ਧੋ ਰਿਹਾ ਬਾਈ ਜੀ। ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਤੇ ਇਹਨਾਂ ਨੂੰ ਕੰਮ ਕਰਨ ਦੇ ਬੁੱਕ ਕਰੋ, ਭੁੱਲਰ ਪਿੰਡ ਆ ਇਹਨਾਂ ਦਾ। ਤੇ ਜੇ ਤੁਸੀਂ ਵੀ ਲੈਂਟਰ ਪਾਉਣਾ ਚਾਹੁੰਦੇ ਹੋ, ਵਧੀਆ ਟਾਈਮ ਸਿਰ ਹਨਾ ਕੰਪਲੀਟ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਨੂੰ ਬੁੱਕ ਕਰ ਲਿਓ ਜੀ। ਇਹਨਾਂ ਦਾ ਕੰਟੈਕਟ ਨੰਬਰ ਅਸੀਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ।
ਆਹ ਦੇਖੋ ਜੀ, ਜਿਹੜੇ ਤੁਸੀਂ ਬਜਰੀ ਦੇ ਢੇਰ ਸੁਬਾਹ ਦੇਖ ਰਹੇ ਸੀਗੇ, ਤੇ ਬਜਰੀ ਬਿਲਕੁਲ ਖਤਮ ਕਰਤੀ ਆ ਤੇ ਸੀਮੈਂਟ ਥੋੜ੍ਹਾ ਜਿਹਾ ਵਧਿਆ। ਆਹ ਦੇਖੋ, ਤੇ ਜੋਰਾਂ ਸ਼ੋਰਾਂ ਦੇ ਨਾਲ ਕੰਮ ਚੱਲਿਆ ਸੀਗਾ ਤੇ ਲੈਂਟਰ ਸਾਡਾ ਪੈ ਚੁੱਕਿਆ ਤੇ ਬਜਰੀ ਵੀ ਖਤਮ ਹੋ ਚੁੱਕੀ ਹੈ, ਥੋੜ੍ਹਾ ਜਿਹਾ ਬਸ ਬਜਰੀ ਤੇ ਥੋੜ੍ਹਾ ਜਿਹਾ ਰੇਤਾ ਪਿਆ ਸਾਡੇ ਕੋਲੇ। ਢਿੱਲੋਂ ਸਾਹਿਬ ਪਹੁੰਚ ਚੁੱਕੇ ਇੱਧਰੋਂ ਤੇ ਬੱਟਲ ਸਾਡੇ ਖਾਲੀ ਹੋ ਚੁੱਕੇ ਆ ਕਿਉਂਕਿ ਸਾਰਾ ਸਮਾਨ ਖਤਮ ਹੋ ਚੁੱਕਿਆ ਤੇ ਲੈਂਟਰ ਵੀ ਸਾਡਾ ਪੈ ਚੁੱਕਿਆ। ਹਾਂ, ਤੇ ਬਸ ਲੈਂਟਰ ਵਾਲੀ ਮਸ਼ੀਨ ਜਿਹੜੀ ਉਤਾਰਨ ਦੀ ਤਿਆਰੀ ਹੋ ਰਹੀ ਆ ਤੇ ਲੈਂਟਰ ਸਾਡਾ ਪੈ ਚੁੱਕਿਆ। ਆਹ ਸੀਮੈਂਟ ਵਧਿਆ ਸਾਡਾ ਥੋੜ੍ਹਾ ਜਿਹਾ ਤੇ ਆਹ ਜਿਹੜੀਆਂ ਰੇਹੜੀਆਂ ਜਿਨ੍ਹਾਂ ਦੇ ਨਾਲ ਲੈਂਟਰ ਪਾਇਆ ਅਸੀਂ, ਤੇ ਇਹ ਧੋਤੀਆਂ ਜਾ ਰਹੀਆਂ, ਵਾਸ਼ਿੰਗ ਕੀਤੀ ਜਾ ਰਹੀ ਇਹਨਾਂ ਦੀ। ਅਗਰ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਾ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਲਓ ਜੀ, ਪ੍ਰਸ਼ਾਦ ਬਣ ਕੇ ਰੈਡੀ ਹੋ ਚੁੱਕਿਆ ਤੇ ਹੁਣ ਸਰਵ ਹੋਣ ਲਈ ਜਾ ਰਿਹਾ ਤੇ ਮਾਹੀ ਜੀ ਪ੍ਰਸ਼ਾਦ ਲੈ ਕੇ ਜਾ ਰਹੇ ਆ। ਲੈਂਟਰ ਸਾਡਾ ਪੈ ਗਿਆ।